ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਆਪਾਂ ਪੜ੍ਹਦੇ ਹਾਂ ਰਾਈਟਰ ਜਸਵੀਰ ਕੌਰ ਧਾਲੀਵਾਲ ਦੀ ਕਹਾਣੀ ਧੀਆਂ ਦੇ ਲੇਖ ਭਾਗ ਚਾਲੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਜਗਦੀਪ ਆਪਣੇ ਵੀਰੇ ਨੂੰ ਫਿਰ ਕਹਿਣ ਲੱਗਾ ਕਿ ਜੇ ਡੈਡੀ ਜੀ ਮੰਨਦੇ ਨੇ ਤਾਂ ਅਸੀਂ ਘਰੇ ਵੀ ਆ ਜਾਵਾਂਗੇ। ਮੈਂ ਉਹਨਾਂ ਤੋਂ ਕੁਝ ਨਹੀਂ ਮੰਗਦਾ, ਬਸ ਗੁਰੀ ਨੂੰ ਕੁਝ ਵੀ ਗਲਤ ਨਾ ਬੋਲਣ। ਵੀਰਾ, ਇੱਕ ਵਾਰੀ ਮੈਂ ਖੁਦ ਗੱਲ ਕਰਕੇ ਦੇਖਦਾਂ, ਨਹੀਂ ਫਿਰ ਫੁੱਫੜ ਜੀ ਹੋਣਾਂ ਨੂੰ ਸੱਦਾਂਗੇ। ਜਗਦੀਪ ਤੂੰ ਟੈਨਸ਼ਨ ਨਾ ਲੈ, ਬਸ ਆਪਣੇ ਕੰਮ ਵੱਲ ਧਿਆਨ ਦੇ। ਕਿੰਨਾ ਹੀ ਟਾਈਮ ਦੋਵੇਂ ਭਰਾ ਗੱਲਾਂ ਕਰੀ ਗਏ। ਫੋਨ ਕੱਟ ਕੇ ਜਗਦੀਪ ਹੋਣੀ ਦੋਵੇਂ ਜਾਣ ਲਈ ਤਿਆਰ ਹੋ ਗਏ। ਬਲਵਿੰਦਰ ਪਹਿਲਾਂ ਜਗਦੀਪ ਨੂੰ ਆਪਣੇ ਦੋਸਤ ਨਾਲ ਜਾਣ ਪਛਾਣ ਕਰਾ ਕੇ ਛੱਡ ਕੇ ਆਇਆ, ਫਿਰ ਆਪਣੇ ਕੰਮ ਤੇ ਗਿਆ। ਉੱਧਰ ਰਾਜਵੰਤ ਦੇ ਕੰਮ ਤੇ ਜਾਣ ਤੋਂ ਬਾਅਦ ਖੁਸ਼ਪ੍ਰੀਤ ਹੋਣੀ ਸਾਰੇ ਜਾਣੇ ਬਾਜ਼ਾਰ ਚਲੇ ਗਏ। ਸਾਰਾ ਦਿਨ ਉਹਨਾਂ ਦੀ ਖਰੀਦਦਾਰੀ ਵਿੱਚ ਨਿਕਲ ਗਿਆ। ਸਾਰੇ ਜਾਣੇ ਸ਼ਾਮ ਨੂੰ ਥੱਕ ਕੇ ਘਰ ਆ ਗਏ। ਰਿੰਪੀ ਤੇ ਉਹਦਾ ਪਤੀ ਚਾਹ ਪੀਣ ਤੋਂ ਬਾਅਦ ਵਾਪਿਸ ਆਪਣੇ ਘਰ ਨੂੰ ਚਲੇ ਗਏ। ਖੁਸ਼ਪ੍ਰੀਤ ਆਪਣੇ ਪੇਕੇ ਫੋਨ ਲਾ ਕੇ ਗੁਰੀ ਦਾ ਹਾਲ ਚਾਲ ਪੁੱਛਣ ਲੱਗੀ। ਗੁਰੀ, ਸਿਹਤ ਕਿਵੇਂ ਆ ਤੇਰੀ? ਗੁਰੀ, ਠੀਕ ਆ ਖੁਸ਼ੀ, ਤੂੰ ਦੱਸ ਤੇਰਾ ਦਿਲ ਲੱਗ ਗਿਆ ਸਹੁਰੇ ਘਰ? ਮਾਸੀ ਜੀ ਤੇ ਭਾਜੀ ਠੀਕ ਨੇ? ਖੁਸ਼ੀ, ਸਾਰੇ ਠੀਕ ਨੇ। ਹਾਂ, ਦਿਲ ਵੀ ਲੱਗ ਗਿਆ, ਪਰ ਫਿਰ ਵੀ ਤੁਹਾਡੀ ਸਭ ਦੀ ਬਹੁਤ ਯਾਦ ਆਉਂਦੀ ਆ। ਗੁਰੀ, ਕੋਈ ਨਹੀਂ ਖੁਸ਼ੀ, ਮਿਲ ਜਾਈਂ ਆ ਕੇ। ਕਿੰਨਾ ਹੀ ਟਾਈਮ ਦੋਵੇਂ ਭੈਣਾਂ ਗੱਲਾਂ ਕਰੀ ਗਈਆਂ। ਫਿਰ ਖੁਸ਼ੀ ਨੇ ਆਪਣੇ ਮੰਮੀ ਡੈਡੀ ਨਾਲ ਕਿੰਨਾ ਟਾਈਮ ਗੱਲਾਂ ਕੀਤੀਆਂ।
ਖੁਸ਼ਪ੍ਰੀਤ ਫ਼ੋਨ ਕੱਟਣ ਤੋਂ ਬਾਅਦ ਰਸੋਈ ਵਿੱਚ ਚਲੀ ਗਈ। ਖੁਸ਼ਪ੍ਰੀਤ ਦੀ ਸੱਸ: ਪੁੱਤ ਤੂੰ ਹਾਲ ਵਿੱਚ ਬੈਠ ਹਾਲੇ, ਰਾਜਵੰਤ ਨੂੰ ਫ਼ੋਨ ਕਰਕੇ ਪੁੱਛ ਕਦੋਂ ਤੱਕ ਆਉਂਦਾ। ਖੁਸ਼ੀ "ਹਾਂਜੀ ਮੰਮੀ ਜੀ" ਕਹਿ ਕੇ ਹਾਲ ਵਿੱਚ ਆ ਗਈ। ਖੁਸ਼ੀ ਦਾ ਮਨ ਹੀ ਮਨ ਸੋਚਣ ਲੱਗੀ ਕਿ ਰਾਜਵੰਤ ਨੂੰ ਕੋਈ ਪਰਵਾਹ ਨਹੀਂ ਕਿ ਥੋੜ੍ਹੇ ਦਿਨ ਤਾਂ ਜਲਦੀ ਆ ਜਾਵੇ। ਬੱਸ ਸਾਰਾ ਦਿਨ ਹਸਪਤਾਲ ਵਿੱਚ ਹੀ ਕੱਢ ਆਉਂਦੇ ਨੇ। ਖੁਸ਼ੀ ਮਨ ਹੀ ਮਨ ਆਪਣੇ ਆਪ ਨਾਲ ਕਰੀ ਗਈ ਕਿ ਰਾਜਵੰਤ ਨੇ ਆ ਕੇ ਉਹਨੂੰ ਬੁਲਾਇਆ ਤਾਂ ਖੁਸ਼ਪ੍ਰੀਤ ਦੀ ਸੋਚਾਂ ਦੀ ਲੜੀ ਟੁੱਟੀ। ਰਾਜਵੰਤ: ਖੁਸ਼ਪ੍ਰੀਤ ਕੀ ਸੋਚੀ ਜਾਂਦੇ ਓ? ਖੁਸ਼ਪ੍ਰੀਤ: ਤੁਹਾਡੇ ਬਾਰੇ ਸੋਚਦੀ ਸੀ। ਰਾਜਵੰਤ: ਅੱਛਾ ਜੀ, ਤਾਂ ਸਾਨੂੰ ਯਾਦ ਕਰਦੇ ਸੀ। ਖੁਸ਼ਪ੍ਰੀਤ: ਹੂੰ। ਰਾਜਵੰਤ: ਪਰ ਨਾਰਾਜ਼ ਕੀ ਓ? ਉਦੋਂ ਤੱਕ ਰਾਜਵੰਤ ਦੀ ਮੰਮੀ ਤਿੰਨਾਂ ਦੀ ਰੋਟੀ ਲੈ ਆਈ। ਰਾਜਵੰਤ ਫਰੈਸ਼ ਹੋ ਕੇ ਖਾਣੇ ਵਾਲੇ ਮੇਜ਼ 'ਤੇ ਆ ਗਿਆ। ਮੰਮੀ ਜੀ। ਖੁਸ਼ਪ੍ਰੀਤ ਕੱਲ੍ਹ ਨੂੰ ਤੂੰ ਕੁਝ ਮਿੱਠਾ ਬਣਾ ਲਵੀਂ, ਰਿੰਪੀ ਹੋਣੀ ਵੀ ਆਉਣਗੇ। ਖੁਸ਼ਪ੍ਰੀਤ: ਜੀ ਮੰਮੀ ਜੀ, ਬਣਾ ਲਵਾਂਗੀ। ਖੁਸ਼ਪ੍ਰੀਤ ਰੋਟੀ ਖਾ ਕੇ ਭਾਂਡੇ ਲੈ ਰਸੋਈ ਵਿੱਚ ਚਲੀ ਗਈ। ਰਾਜਵੰਤ ਦੀ ਮੰਮੀ ਉਹਨੂੰ ਸਮਝਾਉਣ ਲੱਗੀ ਕਿ ਪੁੱਤ ਟਾਈਮ ਨਾਲ ਘਰ ਆ ਜਾਇਆ ਕਰ, ਖੁਸ਼ਪ੍ਰੀਤ ਉਡੀਕਦੀ ਰਹਿੰਦੀ ਆ। ਰਾਜਵੰਤ: ਹਾਂਜੀ ਮੰਮਾ, ਕੋਸ਼ਿਸ਼ ਤਾਂ ਬਹੁਤ ਕਰਦਾਂ ਪਰ ਲੇਟ ਹੋ ਜਾਂਦਾ। ਮੰਮੀ ਰਾਜਵੰਤ ਨੂੰ ਸੌਣ ਲਈ ਕਹਿ ਕੇ ਆਪਣੇ ਕਮਰੇ ਵਿੱਚ ਚਲੇ ਗਏ। ਰਾਜਵੰਤ ਆਪਣੇ ਕਮਰੇ ਵਿੱਚ ਆਇਆ ਤਾਂ ਖੁਸ਼ਪ੍ਰੀਤ ਚੁੱਪ-ਚਾਪ ਬੈਠੀ ਸੀ। ਰਾਜਵੰਤ ਖੁਸ਼ੀ ਨੂੰ ਮਨਾਉਣ ਦੀ ਕੋਸ਼ਿਸ਼ ਕਰਨ ਲੱਗਾ। ਰਾਜਵੰਤ: ਖੁਸ਼ਪ੍ਰੀਤ, ਮੈਨੂੰ ਪਤਾ ਤੇਰੀ ਨਾਰਾਜ਼ਗੀ ਦਾ। ਮੈਂ ਕੀ ਕਰਾਂ, ਅੱਜ-ਕੱਲ੍ਹ ਬਹੁਤ ਵਿਅਸਤ ਚੱਲਦਾਂ ਲੈਬ ਦਾ ਕੰਮ। ਮੌਸਮ ਖ਼ਰਾਬ ਕਰਕੇ ਮਲੇਰੀਆ, ਡੇਂਗੂ ਦੇ ਬਹੁਤ ਟੈਸਟ ਹੁੰਦੇ ਨੇ। ਖੁਸ਼ਪ੍ਰੀਤ: ਪਰ ਤੁਹਾਡੀ ਡਿਊਟੀ ਤਾਂ ਪੰਜ ਵਜੇ ਖ਼ਤਮ ਹੋ ਜਾਂਦੀ ਆ। ਰਾਜਵੰਤ: ਹਾਂ ਖੁਸ਼ਪ੍ਰੀਤ, ਪਰ ਮੇਰੇ ਤੋਂ ਬਾਅਦ ਕਿਸੇ ਦੀ ਡਿਊਟੀ ਨਹੀਂ ਹੁੰਦੀ। ਇਸ ਲਈ ਲੇਟ ਹੋ ਜਾਂਦਾ।
ਦਿਨ ਦਾ ਪੂਰਾ ਕੰਮ ਖ਼ਤਮ ਕਰਕੇ ਆਉਂਦਾ। ਖੁਸ਼ਪ੍ਰੀਤ: ਮੈਂ ਸਮਝਦੀ ਆਂ ਰਾਜਵੰਤ, ਆਦਤ ਆ ਮੈਨੂੰ ਜੋ ਦਿਲ 'ਚ ਆਈ ਗੱਲ ਕਹਿ ਦਿੰਦੀ ਆਂ। ਰਾਜਵੰਤ ਨਹਾਉਣ ਚਲਾ ਜਾਂਦਾ। ਖੁਸ਼ਪ੍ਰੀਤ ਫਿਰ ਆਪਣੇ ਆਪ ਨਾਲ ਗੱਲਾਂ ਕਰਨ ਲੱਗੀ ਕਿ ਖੁਸ਼ੀ ਤੂੰ ਵੀ ਤਾਂ ਬੱਸ ਬਿਨਾਂ ਗੱਲ ਤੋਂ ਸੋਚਣ ਬੈਠ ਜਾਂਦੀ। ਅਗਲੇ ਦਿਨ ਖੁਸ਼ਪ੍ਰੀਤ ਸਵੇਰੇ ਜਲਦੀ ਉੱਠ ਕੇ ਤਿਆਰ ਹੋ ਕੇ ਕਿਚਨ ਵਿੱਚ ਆ ਗਈ। ਪਹਿਲਾਂ ਉਹਨੇ ਖੀਰ ਬਣਾਈ, ਉਦੋਂ ਤੱਕ ਰਿੰਪੀ ਦੀਦੀ ਤੇ ਜੀਜਾ ਜੀ ਵੀ ਆ ਗਏ। ਫਿਰ ਖੁਸ਼ਪ੍ਰੀਤ ਨੇ ਆਲੂਆਂ ਵਾਲੇ ਪਰੌਂਠੇ ਬਣਾਏ ਤੇ ਸਾਰਿਆਂ ਲਈ ਥਾਲਾਂ ਵਿੱਚ ਪਾ ਕੇ ਖਾਣੇ ਵਾਲੇ ਮੇਜ਼ 'ਤੇ ਲੈ ਆਈ। ਸਾਰਿਆਂ ਨੇ ਖੁਸ਼ਪ੍ਰੀਤ ਵੱਲੋਂ ਬਣਾਏ ਪਰੌਂਠੇ ਤੇ ਖੀਰ ਦੀ ਤਾਰੀਫ਼ ਕੀਤੀ ਤੇ ਖੁਸ਼ਪ੍ਰੀਤ ਨੂੰ ਪਹਿਲਾਂ ਉਹਦੀ ਮੰਮੀ ਨੇ ਪਹਿਲੀ ਰਸੋਈ ਦਾ ਸ਼ਗਨ ਦਿੱਤਾ, ਫਿਰ ਰਿੰਪੀ ਹੁਣਾਂ ਨੇ ਗਿਫ਼ਟ ਦਿੱਤਾ। ਫਿਰ ਰਿੰਪੀ ਨੇ ਖੁਸ਼ਪ੍ਰੀਤ ਤੇ ਰਾਜਵੰਤ ਨੂੰ ਦਿੱਲੀ ਏਅਰਪੋਰਟ ਨਾਲ ਚੱਲਣ ਲਈ ਕਿਹਾ। ਰਾਜਵੰਤ ਨੇ ਵੀ ਜਾਣ ਲਈ ਹਾਂ ਕਰ ਦਿੱਤੀ। ਰਿੰਪੀ ਨੇ ਐਤਵਾਰ ਨੂੰ ਸਵੇਰੇ ਜਲਦੀ ਆਉਣ ਨੂੰ ਕਹਿ ਦਿੱਤਾ ਤੇ ਫਿਰ ਉਹ ਦੋਵੇਂ ਆਪਣੇ ਪਿੰਡ ਨੂੰ ਚਲੇ ਗਏ। ਉਸ ਤੋਂ ਬਾਅਦ ਖੁਸ਼ਪ੍ਰੀਤ ਰਸੋਈ ਸਮੇਟਣ ਲੱਗੀ। ਰਾਜਵੰਤ ਦੇ ਡਿਊਟੀ ਜਾਣ ਤੋਂ ਬਾਅਦ ਖੁਸ਼ਪ੍ਰੀਤ ਆਪਣੀ ਮੰਮੀ ਨਾਲ ਬੁਟੀਕ 'ਤੇ ਚਲੀ ਗਈ। ਬੁਟੀਕ 'ਤੇ ਜਾ ਕੇ ਉਹਨੂੰ ਵਧੀਆ ਲੱਗਿਆ। ਖੁਸ਼ਪ੍ਰੀਤ ਨੂੰ ਕੱਪੜੇ ਸਿਉਣ ਬਾਰੇ ਤਾਂ ਕੋਈ ਬਹੁਤੀ ਜਾਣਕਾਰੀ ਨਹੀਂ ਸੀ, ਪਰ ਉੱਥੇ ਉਹਦਾ ਮਨ ਲੱਗ ਗਿਆ ਸੀ। ਦੁਪਹਿਰ ਤੋਂ ਬਾਅਦ ਖੁਸ਼ਪ੍ਰੀਤ ਘਰ ਆ ਗਈ। ਅੱਜ ਉਹਨੇ ਰਾਜਵੰਤ ਦੇ ਨਾਲ ਆਪਣੇ ਮੰਮੀ-ਪਾਪਾ ਨੂੰ ਮਿਲਣ ਜਾਣਾ ਸੀ। ਖੁਸ਼ਪ੍ਰੀਤ ਘਰ ਆ ਕੇ ਤਿਆਰ ਹੋਣ ਲੱਗ ਗਈ। ਰਾਜਵੰਤ ਵੀ ਸ਼ਾਮ ਨੂੰ ਚਾਰ ਵਜੇ ਤੱਕ ਘਰ ਆ ਗਿਆ ਤੇ ਉਹ ਦੋਵੇਂ ਘਰੋਂ ਚੱਲ ਪਏ। ਬਲਵਿੰਦਰ ਖੁਸ਼ਪ੍ਰੀਤ ਹੁਣਾਂ ਨੂੰ ਆਏ ਦੇਖ ਬਹੁਤ ਖੁਸ਼ ਹੋਇਆ। ਖੁਸ਼ੀ ਨੂੰ ਤਾਂ ਐਵੇਂ ਲੱਗਦਾ ਸੀ ਜਿੱਦਾਂ ਉਹ ਬਹੁਤ ਟਾਈਮ ਬਾਅਦ ਘਰ ਆਈ ਹੋਵੇ। ਮਨਜੀਤ ਨੇ ਆਪਣੀ ਖੁਸ਼ੀ 'ਤੇ ਰਾਜਵੰਤ ਨੂੰ ਗਲ ਨਾਲ ਲਾ ਕੇ ਪਿਆਰ ਦਿੱਤਾ।
ਗੁਰੀ ਸੁੱਤੀ ਹੋਈ ਸੀ। ਖੁਸ਼ੀ ਨੇ ਉਹਨੂੰ ਵੀ ਜਗਾ ਲਿਆ। ਖੁਸ਼ੀ ਦੇ ਆਏ ਤੇ ਘਰ ਵਿੱਚ ਰੌਣਕ ਲੱਗ ਗਈ। ਰਾਜਵੰਤ ਵੀ ਸਭ ਨੂੰ ਮਿਲਿਆ। ਗੁਰੀ ਦਾ ਹਾਲ-ਚਾਲ ਪੁੱਛਣ ਲੱਗਾ। ਠੀਕ ਹੋ ਭੈਣ ਤੁਸੀਂ? ਸਿਹਤ ਕਿਵੇਂ ਆ? ਦੁਬਾਰਾ ਤਾਂ ਨਹੀਂ ਬੁਖ਼ਾਰ ਹੋਇਆ? ਗੁਰੀ: ਹਾਂਜੀ ਭਾਜੀ, ਠੀਕ, ਸਿਹਤ ਵੀ ਵਧੀਆ। ਤੁਸੀਂ ਮਾਸੀ ਜੀ ਠੀਕ ਨੇ? ਰਿੰਪੀ ਦੀਦੀ ਹੋਣੀ ਦੀ ਜਾਣ ਦੀ ਤਿਆਰੀ ਹੋ ਗਈ? ਰਾਜਵੰਤ: ਹਾਂਜੀ ਭੈਣੇ, ਮੰਮੀ ਜੀ ਠੀਕ ਨੇ। ਦੀਦੀ ਹੁਣਾਂ ਨੇ ਐਤਵਾਰ ਨੂੰ ਜਾਣਾ। ਬਲਵਿੰਦਰ ਵੀ ਉਹਨਾਂ ਕੋਲ ਬੈਠਦਾ ਹੋਇਆ ਹਾਲ-ਚਾਲ ਪੁੱਛਦਾ ਹੈ ਤੇ ਰਿੰਪੀ ਹੁਣਾਂ ਦੇ ਨਾਲ ਦਿੱਲੀ ਜਾਣ ਬਾਰੇ ਵੀ ਪੁੱਛਦਾ। ਰਾਜਵੰਤ: ਹਾਂਜੀ ਡੈਡੀ ਜੀ, ਮੈਂ ਤੇ ਖੁਸ਼ਪ੍ਰੀਤ ਨੇ ਜਾਣਾ। ਉਦੋਂ ਤੱਕ ਜਗਦੀਪ ਵੀ ਆ ਗਿਆ। ਮਨਜੀਤ ਤੇ ਖੁਸ਼ੀ ਸਾਰਿਆਂ ਵਾਸਤੇ ਚਾਹ ਲੈ ਆਈ। ਚਾਹ ਪੀਣ ਤੋਂ ਬਾਅਦ ਗੱਲਾਂ-ਬਾਤਾਂ ਕਰਨ ਲੱਗੇ ਤੇ ਮਨਜੀਤ ਰਾਤ ਦੀ ਰੋਟੀ ਤਿਆਰ ਕਰਨ ਲੱਗ ਗਈ।